Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜੇ ਆ ਘੱਗੇ ਅਨਾਜ ਮੰਡੀ ਦੇ ਵਿੱਚ ਤੇ ਇੱਥੋਂ ਦਾ ਹੀ ਲੋਕਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਸਾਡੀ ਕਣਕ ਹੈ, ਉਹ ਐਦਾਂ ਹੀ ਢੇਰੀਆਂ ਲੱਗੀਆਂ ਪਈਆਂ ਨੇ, ਇਹਦਾ ਕੋਈ ਹੱਲ ਨਹੀਂ ਹੋ ਰਿਹਾ ਤੇ ਅੱਗੇ ਸਾਡੀ ਜੋ ਕਣਕ ਹੈ, ਇਹ ਅੱਗੇ ਜਾ ਨਹੀਂ ਰਹੀ ਜਾ ਨਹੀਂ ਰਹੀ ਹੈ ਤੇ ਲੋਕ ਕਾਫੀ ਪਰੇਸ਼ਾਨ ਨੇ। ਆਪਾਂ ਇਹਨਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇਹ ਕਿੰਨੇ ਦਿਨਾਂ ਤੋਂ ਇੱਥੇ ਬੈਠੇ ਨੇ ਕਿ ਕੀ ਕਾਰਨ ਹੈ ਜੋ ਇਹ ਕਣਕ ਇਹਨਾਂ ਦੀ ਨਹੀਂ ਚੱਕੀ ਗਈ ਅੱਗੇ। ਇਹ ਤੁਸੀਂ ਦੇਖ ਸਕਦੇ ਹੋ, ਕਣਕਾਂ ਦੀਆਂ ਢੇਰੀਆਂ ਦੂਰ ਦੂਰ ਤੱਕ ਲੱਗੀਆਂ ਹੋਈਆਂ ਨੇ, ਰਾਸਤੇ ਤੇ ਵੀ ਢੇਰੀਆਂ ਲੱਗੀਆਂ ਹੋਈਆਂ ਨੇ। ਦੇਖੋ, ਜੋ ਲੋਕ ਨੇ ਕਾਫੀ ਪਰੇਸ਼ਾਨ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਸਟਾਕ ਇੱਥੇ ਬੋਰੀਆਂ ਭਰੀਆਂ ਪਈਆਂ ਨੇ ਘੱਗੇ ਅਨਾਜ ਮੰਡੀ ਦੇ ਵਿੱਚ ਤੇ ਢੇਰੀਆਂ ਵੀ ਇਹ ਰਸਤੇ 'ਚ ਹੀ ਲੱਗੀਆਂ ਹੋਈਆਂ ਨੇ। ਲੋਕ ਨੇ ਜੋ ਕਾਫੀ ਪਰੇਸ਼ਾਨ ਨੇ, ਤੁਸੀਂ ਦੇਖ ਸਕਦੇ ਹੋ। ਇੱਥੇ ਲੋਕਾਂ ਦਾ ਕਹਿਣਾ ਹੈ ਵੀ ਜਗ੍ਹਾ ਘੱਟ ਹੋਣ ਕਰਕੇ, ਬਾਰਦਾਨਾ ਘੱਟ ਹੋਣ ਕਰਕੇ ਇੱਥੇ ਜਗ੍ਹਾ ਦੀ ਸਮੱਸਿਆ ਹੋ ਰਹੀ ਹੈ। ਕੀ ਨਾਂ ਹੈ ਜੀ ਆਪਣਾ?
ਕੁਲਦੀਪ ਚੰਦ ਜੀ।
ਠੀਕ ਹੈ, ਤੁਸੀਂ ਅਨਾਜ ਮੰਡੀ ਦੇ ਪ੍ਰਧਾਨ ਹੋ?
ਹਾਂਜੀ, ਮੰਡੀ ਦੇ ਪ੍ਰਧਾਨ ਹਾਂ ਜੀ।
ਠੀਕ ਹੈ, ਕੀ ਕਾਰਨ ਹੈ ਜੀ ਜੋ ਸਟਾਕ ਇੱਥੇ ਕਣਕ ਅਨਾਜ ਮੰਡੀ 'ਚ ਕਣਕ ਪਈ ਹੈ, ਕੀ ਕਾਰਨ ਹੈ ਕਣਕ ਇੱਥੇ ਚੱਕੀ ਨਹੀਂ ਜਾ ਰਹੀ, ਇਹਦਾ ਕੀ?
ਇੱਕ ਤਾਂ ਜੀ ਸਰਕਾਰੀ ਲੇਬਰ ਜਿੱਥੇ ਗਡਾਊਨਾਂ 'ਚ ਅਨਲੋਡ ਹੁੰਦੀ ਹੈ, ਉੱਥੇ ਕੋਈ ਲੇਬਰ ਦਾ ਇੰਤਜ਼ਾਮ ਨਹੀਂ ਹੈਗਾ ਅਤੇ ਜਿਹੜਾ ਇੱਕ ਬੇਮੌਸਮੀ ਬਰਸਾਤ ਨੇ ਵੀ ਥੋੜ੍ਹਾ ਜਿਹਾ ਲੇਟ ਕੀਤਾ ਕੰਮ। ਇੱਕ ਬਾਰਦਾਨਾ ਅੱਜ ਤੋਂ ਬਾਅਦ ਖਤਮ ਹੋ ਗਿਆ ਜੀ ਬਾਰਦਾਨਾ ਸਰਕਾਰ ਵੱਲੋਂ। ਦੋ ਤਿੰਨ ਦਿਨਾਂ ਦਾ ਟਾਈਮ ਦੇ ਰਹੇ ਨੇ ਅਧਿਕਾਰੀ। ਉਹਦੇ ਕਰ
ਕੀ ਕਾਰਨ ਹੈ ਬਾਰਦਾਨਾ ਕਿਉਂ ਇਹਨਾਂ ਨੇ ਖਤਮ ਕੀਤਾ, ਕੀ ਚੱਕਰ ਹੈ ਜੀ?
ਬਾਰਦਾਨੇ ਸਰਕਾਰ ਕਹਿੰਦੀ ਜੀ ਅਸੀਂ ਇੰਤਜ਼ਾਮ ਕਰ ਰਹੇ ਹਾਂ, ਦੋ ਤਿੰਨ ਦਿਨ ਲੱਗਣਗੇ ਜੀ ਬਾਹਰੋਂ ਆਉਣ 'ਤੇ।
ਹੂੰ।
ਅਸੀਂ ਮੰਗਵਾਇਆ ਹੋਇਆ, ਇੰਤਜ਼ਾਮ ਕੀਤਾ ਹੋਇਆ ਪੁਰਾਣੀ ਅਰਾਈਵਲ ਦੇ ਮੁਤਾਬਕ।
ਠੀਕ ਹੈ।
ਹਾਂਜੀ।
ਠੀਕ ਹੈ, ਤੇ ਇਹ ਜੋ ਹੁਣ ਕਣਕਾਂ ਪਈਆਂ ਨੇ, ਫਿਰ ਐਂ ਪਈਆਂ ਰਹਿਣਗੀਆਂ ਜਦੋਂ ਤੱਕ?
ਇਹ ਤਾਂ ਜੀ ਵੇਟ ਕਰਨੀ ਪੈਣੀ ਦੋ ਤਿੰਨ ਦਿਨ, ਜਦੋਂ ਤੱਕ ਬਾਰਦਾਨਾ ਨਹੀਂ ਆਉਂਦਾ। ਹੋਰ ਤਾਂ ਆਪਣੇ ਕੋਈ ਇੰਤਜ਼ਾਮ ਨਹੀਂ ਹੈਗਾ ਜੀ।
ਅੱਛਾ, ਠੀਕ।
ਹਾਂਜੀ।
ਤੁਹਾਨੂੰ ਕੀ ਪਤਾ ਵੀ ਸੀਜ਼ਨ ਜੋ ਐਮਰਜੈਂਸੀ ਇਹ ਸੀਜ਼ਨ ਆ ਗਿਆ ਹੈ, ਕੀ ਸਰਕਾਰ ਨੂੰ ਪਤਾ ਸੀ ਇਹਦੇ ਬਾਰੇ?
ਸਰਕਾਰ ਲਈ ਤਾਂ ਪੁਰਾਣੀਆਂ ਰਿਪੋਰਟਾਂ ਹੁੰਦੀਆਂ ਨੇ ਜੀ, ਪੁਰਾਣੀ ਅਰਾਈਵਲ ਦੀ ਹੁੰਦੀ ਹੈ, ਸਾਰਾ ਇੰਤਜ਼ਾਮ ਹੁੰਦਾ।
ਅੱਛਾ।
ਫਿਰ ਵੀ ਕਹਿੰਦੇ ਜੀ ਵੀ ਅਸੀਂ ਬਾਹਰੋਂ ਇੰਤਜ਼ਾਮ ਕੀਤਾ ਹੋਇਆ, ਟਾਈਮ ਲੱਗੂਗਾ ਪਹੁੰਚਣ 'ਤੇ, ਇੱਕ ਦੋ ਦਿਨਾਂ 'ਚ ਲੱਗਣਗੇ।
ਅੱਛਾ,
ਹਾਂ, ਉਹਦੇ ਜਦੋਂ ਤੱਕ ਬਾਰਦਾਨਾ ਨਹੀਂ ਆਉਂਦਾ, ਇਹ ਫਿਲਿੰਗ ਹੋ ਨਹੀਂ ਸਕਦੀ।
ਹੂੰ,
ਕੋਈ ਹੋਰ ਸਾਡੇ ਲਈ ਅਲਟਰਨੇਟਿਵ ਨਹੀਂ ਹੈਗਾ ਜੀ।
ਠੀਕ ਠੀਕ ਹੈ। ਆਪਾਂ ਹੋਰ ਗੱਲਬਾਤ ਕਰਦੇ ਹਾਂ।
ਬਸ ਲੈ
ਕੀ ਕੋਈ ਕੀ ਨਾਂ ਹੈ ਜੀ ਆਪਣਾ?
ਮੇਰਾ ਨਾਂ ਜਿੰਮੀ ਹੈ ਜੀ।
ਠੀਕ ਹੈ, ਤੁਸੀਂ ਹੁਣ ਪਤਾ ਹੈ ਕਿਸਾਨਾਂ ਨੂੰ ਵੀ ਕਾਫੀ ਇੱਥੇ ਰੁਕਾਵਟਾਂ ਪੈ ਰਹੀਆਂ ਨੇ ਨਾ ਲੋਕਾਂ ਨੂੰ, ਤੁਹਾਨੂੰ ਵੀ ਮੰਨ ਲਓ ਰੁਕਾਵਟ ਪੈ ਹੀ ਰਹੀ ਹੈ। ਹੁਣ ਇਹ ਜੋ ਸਟਾਕ ਹੈ ਕਣਕ ਹੈ, ਇੱਥੇ ਅਨਾਜ ਮੰਡੀ 'ਚ ਘੱਗੇ ਭਰੀਆਂ ਪਈਆਂ ਨੇ, ਕੀ ਕਾਰਨ ਨੇ ਇਹਦੇ?
ਲਿਫਟਿੰਗ ਨਹੀਂ ਹੋ ਰਹੀ ਜੀ।
ਅੱਛਾ।
ਹਾਂਜੀ ਹਾਂ, ਉਧਰੋਂ ਲੇਬਰ, ਸਰਕਾਰੀ ਲੇਬਰ ਦੀ ਹੜਤਾਲ ਹੈ, ਕੋਈ ਪ੍ਰਬੰਧ ਨਹੀਂ ਹੈਗਾ, ਲਿਫਟਿੰਗ ਨਹੀਂ ਹੋ ਰਹੀ, ਉਰੇ ਮਾਲ ਸਟੈਕ ਹੋਈ ਜਾਂਦੇ ਨੇ।
ਅੱਛਾ, ਤੇ ਫਿਰ ਹੁਣ ਸਰਕਾਰਾਂ ਵੀ ਹੁਣ ਕੀ ਕਹਿ ਰਹੇ ਨੇ ਵੀ ਕਣਕਾਂ ਅੱਗੇ ਚੱਕੀਆਂ ਜਾਣਗੀਆਂ ਜਾਂ ਫਿਰ ਜਦ ਤੱਕ ਲੋਕ ਇੱਥੇ ਹੀ ਬੈਠੇ ਰਹਿਣਗੇ?
ਹਾਂਜੀ ਹਾਂ, ਜਦੋਂ ਤੱਕ ਕੋਈ ਹੱਲ ਨਹੀਂ ਹੁੰਦਾ ਲੇਬਰ ਦਾ, ਉਰੀ ਪਈਆਂ ਰਹਿਣਗੀਆਂ ਤੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਅੱਗੇ ਮਾਲ ਲਹਾਨ ਨੂੰ। ਬਾਰਿਸ਼ ਦਾ ਟਾਈਮ ਹੈ, ਦੇਖੋ ਨੀਵੇਂ 'ਚ ਕਣਕ ਪਈ ਹੈ, ਜਿੱਥੋਂ ਪਾਣੀ ਵੜੂਗਾ, ਉੱਪਰ ਤਾਂ ਅਸੀਂ ਤਰਪਾਲ ਪਾ ਦਾਂਗੇ, ਨੀਚੋਂ ਕੀ ਹੋਊਗਾ ਇਹਦਾ?
ਕਿਤੇ ਇਹ ਕਾਰਨ ਤਾਂ ਨਹੀਂ ਵੀ ਕਿਤੇ ਕਹਿੰਦੇ ਹੋਣ ਵੀ ਗੜੇਮਾਰੀ ਕਰਕੇ ਫਸਲਾਂ ਉਹ ਹੋ ਗਈਆਂ ਨੇ ਜਾਂ ਖਰਾਬ ਜਾਂ ਕੁਝ ਵੀ?
ਇਹਨਾਂ ਦਾ ਤਾਂ ਇਹ ਹੈ ਵੀ ਅਸੀਂ ਬਾਰਦਾਨੇ ਬਾਰੇ ਪੁੱਛਿਆ ਜਦੋਂ ਕਹਿੰਦੇ ਬੰਪਰ ਫਸਲ ਹੈ, ਜਦੋਂ ਤੱਕ ਹਲੇ ਤੱਕ ਜਿੰਨਾ ਪਿੱਛੇ ਪਿਛਲੇ ਸਾਲ ਮਾਲ ਆਇਆ, ਉਹਨਾਂ ਵੀ ਬਾਰਦਾਨਾ ਪ੍ਰੋਵਾਈਡ ਨਹੀਂ ਹੋਇਆ, ਬੰਪਰ ਕਿੱਥੋਂ ਹੋ ਗਈ?
ਤੁਸੀਂ ਫਿਰ ਸਰਕਾਰ ਨੂੰ ਜਾਂ ਕੀ ਤੁਸੀਂ ਮੰਗ ਅੱਗੇ ਲੈ ਕੇ ਜਾਂ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਕੀ ਕਵਾਂਗੇ ਜੀ, ਕੁਛ ਨਹੀਂ ਕਹਿ ਸਕਦੇ, ਸਭ ਨੂੰ ਹੀ ਪਤਾ। ਹਾਂਜੀ ਹਾਂ, ਕੀ ਕਹੀਏ। ਬਾਕੀ ਬਾਕੀ ਆ ਦੇਖੋ, ਸਾਡਾ ਸੋਲਾਂ ਤਰੀਕ ਦਾ ਮਾਲ ਭਰਿਆ ਹੋਇਆ, ਅੱਜ ਇੱਕੀ ਤਰੀਕ ਹੈ, ਠੀਕ ਹੈ, ਲਿਫਟਿੰਗ ਨਹੀਂ ਹੋਈ, ਹੋਰ ਪੰਜ ਸੱਤ ਦਿਨ ਨਾ ਹੋਈ ਤਾਂ ਇਹਦਾ ਵਜਨ ਘਟੂਗਾ। ਜੇ ਸਟੈਕ ਕਰਦੇ ਆ ਉਹ ਤਿੰਨ ਰੁਪਏ ਗੱਟਾ, ਚਾਲੀ ਰੁਪਏ ਲੇਬਰ ਆ, ਬਾਕੀ ਹੋਰ ਖਰਚੇ ਨੇ ਤੁਹਾਡੇ ਸਾਹਮਣੇ ਹੀ ਨੇ ਸਾਰੇ ਖਰਚੇ।
ਤੁਹਾਡਾ ਕਹਿਣਾ ਤਾਂ ਫਿਰ ਇਹੀ ਹੈ ਵੀ ਜਦ ਤੱਕ ਹੱਲ ਨਹੀਂ ਹੁੰਦਾ ਵੀ ਲੋਕ ਵੇ ਕਣਕਾਂ ਲੈ ਕੇ ਇੱਥੇ ਬੈਠੇ।
ਲੋਕ ਵੀ ਅਸੀਂ ਹਾਂ, ਸਨ ਸਾਨਾ ਬੈਠਣਾ ਨੁਕਸਾਨ ਵੀ ਹੈ ਜੀ, ਇਸ ਤਾਂ ਸੇਵਾ ਕਰ ਰਹੇ ਹਾਂ। ਚਾਲੀ ਰੁਪਏ ਆੜਤ ਹੈ, ਇੰਨਾ ਨੁਕਸ ਉਲਟਾ ਅਸੀਂ ਕੀ ਪਤਾ ਸੌ ਰੁਪਏ ਕੁਆਂਟਲ ਪੱਲੋਂ ਪਾ ਦਈਏ, ਸਾਡਾ ਕੀ ਫ- ਉਹ ਹੈ ਦੱਸੋ।
ਠੀਕ ਹੈ, ਇਹਨਾਂ ਦਾ ਕਹਿਣਾ ਹੈ ਕਿ ਕਾਫੀ ਨੁਕਸਾਨ, ਸਾਡਾ ਵੀ ਕਾਫੀ ਨੁਕਸਾਨ ਹੈ ਤੇ ਜੋ ਲੋਕ ਇਹ ਬੈਠੇ ਨੇ ਇੱਥੇ ਅਨਾਜ ਮੰਡੀ 'ਚ, ਕਣਕਾਂ ਦਾ ਕਾਫੀ ਨੁਕਸਾਨ ਹੋ ਰਿਹਾ, ਢੇਰੀਆਂ ਲੱਗੀਆਂ ਪਈਆਂ ਨੇ ਇੱਥੇ। ਲੋਕਾਂ ਨੂੰ ਜੋ ਦੇਖੋ ਤੁਸੀਂ ਦੇਖ ਸਕਦੇ ਹੋ, ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਹੈ ਜੋ ਇੱਥੇ ਕਰਨਾ ਪੈ ਰਿਹਾ ਹੈ। ਦੇਖੋ, ਇਹ ਕਹਿੰਦੇ ਨੇ ਜਗ੍ਹਾ ਦੀ ਵੀ ਘਾਟ ਹੈ ਜਾਂ ਕੁਛ ਵੀ ਲਗਾ ਲਓ, ਇੱਥੇ ਡੰਗਰ ਪਸ਼ੂ ਵੀ ਆਉਂਦੇ ਨੇ ਰਾਤ ਨੂੰ, ਕੁਛ ਵੀ ਹੋ ਸਕਦਾ ਹੈ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਕਮੀ ਹੈ। ਲੋਕ ਵੀ ਇੱਥੇ ਪੰਜ ਛੇ ਦਿਨਾਂ ਤੋਂ ਬੈਠੇ ਨੇ, ਕਾਫੀ ਪਰੇਸ਼ਾਨ ਨੇ ਲੋਕ। ਕੀ ਨਾਂ ਹੈ ਜੀ ਆਪਣਾ?
ਭੋਲਾ ਸਿੰਘ ਜੀ।
ਠੀਕ ਹੈ, ਕਿੱਥੋਂ ਆਏ ਹੋ ਅੰਕਲ ਤੁਸੀਂ?
ਦੇਦਣਾ ਤੋਂ ਆਏ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਨੂੰ?
ਤਿੰਨ ਚਾਰ ਦਿਨ ਹੋ ਗਏ ਜੀ।
ਠੀਕ ਹੈ, ਕੀ ਤੁਹਾਨੂੰ ਸਮੱਸਿਆ ਆ ਰਹੀ ਜਿਹੜੀ ਕਣਕ ਤੁਹਾਡੀ ਅੱਗੇ ਚੱਕੀ ਨਹੀਂ ਗਈ?
ਸਮੱਸਿਆ ਇਹ ਹੈ ਜੀ, ਮਾਲ ਬਹੁਤ ਪਿਆ ਇੱਥੇ, ਜਗ੍ਹਾ ਨਹੀਂ ਹੈ।
ਅੱਛਾ।
ਮਾਲ ਭਰਿਆ ਵੀ ਪਿਆ, ਬਾਕੀ ਕਣਕਾਂ ਦੀਆਂ ਢੇਰੀਆਂ ਵੀ ਬਹੁਤ ਪਈਆਂ ਜੀ, ਛਾਣ ਨੂੰ ਜਗ੍ਹਾ ਨਹੀਂ ਹੈਗੀ।
ਅੱਛਾ। ਅੱਛਾ, ਕੀ ਕਹਿੰਦੇ ਨੇ, ਕੀ ਕਾਰਨ ਹੈ ਵੀ ਤੁਹਾਡੀ ਕਣਕ ਅੱਗੇ ਜਾ ਨਹੀਂ ਰਹੀ, ਕੀ ਜਗ੍ਹਾ ਘੱਟ ਹੈ?
ਕਾਰਨ ਇਹ ਕਹਿੰਦੇ ਆ ਜੀ ਵੀ ਆ ਬਾਰਦਾਨਾ ਨਹੀਂ ਹੈਗਾ।
ਅੱਛਾ।
ਜਗ੍ਹਾ ਤਾਂ ਵਾਧੂ ਹੈ ਜੀ, ਜਗ੍ਹਾ ਤਾਂ ਬਹੁਤ ਹੈ, ਮਾਲ ਹੀ ਨਹੀਂ ਉੱਠ ਰਿਹਾ।
ਅੱਛਾ, ਜਿਹੜੀ ਤੁਸੀਂ ਠੀਕ ਹੈ, ਤੁਹਾਡੀ ਕਣਕ ਇਹ ਸੁੱਕੀ ਹੈ, ਤੁਸੀਂ ਕਣਕ ਲੈ ਕੇ ਗੜੇ ਗੜੇਮਾਰੀ ਵਾਲੀ ਕਣਕ ਤਾਂ ਜਾਂ ਕਿਵੇਂ ਵੀ ਤੁਸੀਂ?
ਮਾਲ ਪਿਆ ਜੀ, ਚੱਠੇ ਲਾਏ ਪਏ ਹੈ। ਹਾਂ ਜੀ, ਸੁੱਕੀ ਹੈ। ਨਾ ਜੀ, ਸੁੱਕੀ ਹੈ ਕਣਕ।
ਅੱਛਾ, ਕਣਕ ਸੁੱਕੀ ਹੈ, ਠੀਕ ਹੈ।
ਹਾਂ, ਅੱਜ ਕੱਲ੍ਹ ਤਾਂ ਜੀ ਹੁਣ ਐਂ ਵੀ ਸੁੱਕ ਜਾਂਦੀ ਹੈ, ਮੌਸਮ ਆ ਗਈ ਜਿਹੜੀ ਦਿਨਾਂ ਦੇ ਹਿਸਾਬ, ਅੱਗੇ ਨਾਲੋਂ ਲੇਟ ਵੱਢ ਰਹੀ ਹੈ ਕਣਕ।
ਤੁਸੀਂ ਫਿਰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ? ਅੱਛਾ। ਠੀਕ ਹੈ, ਤੁਹਾਨੂੰ ਬਹੁਤ ਸਮੱਸਿਆ ਆ ਰਹੀ ਹੈ ਕਣਕ ਵੀ ਮੇ ਅੱਗੇ।
ਹਾਂ ਜੀ ਹਾਂ, ਜ਼ਿਮੀਂਦਾਰ ਨੂੰ ਸਾਰੀ ਸਮੱਸਿਆ ਜੀ।
ਠੀਕ ਹੈ। ਕੀ ਨਾਂ ਅੰਕਲ ਜੀ ਆਪਣਾ?
ਨਿਰਮਲ ਸਿੰਘ ਜੀ।
ਠੀਕ ਹੈ, ਕੀ ਕਾਰਨ ਹੈ, ਕਿੱਥੋਂ ਆਏ ਹੋ ਤੁਸੀਂ?
ਮੈਂ ਘੱਗੇ ਤੋਂ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਤੁਹਾਨੂੰ ਘੱਗੇ ਅਨਾਜ ਮੰਡੀ 'ਚ ਬੈਠਿਆਂ ਨੂੰ?
ਪੰਜ ਦਿਨ ਪੰਜ ਦਿਨ ਜੀ।
ਠੀਕ ਹੈ, ਕੀ ਕਾਰਨ ਹੈ ਤੁਹਾਡੀ ਜਿਹੜੀ ਕਣਕ ਚੱਕੀ ਨਹੀਂ ਗਈ ਇਹ?
ਚੱਕੀ ਨਹੀਂ, ਇੱਕ ਤਾਂ ਮਾਲ ਨਹੀਂ ਚੱਕ ਰਹੀ ਗੌਰਮੈਂਟ, ਇੱਕ ਤਾਂ ਮਾਲ ਨਹੀਂ ਚੱਕ ਰਹੀ ਗੌਰਮੈਂਟ। ਜੇ ਬਾ ਲਾਉਂਦੇ ਆ, ਲਾਉਣ ਵੀ ਔਖੇ ਹੁੰਦੇ ਆ। ਉਦੋਂ ਇੰਸਪੈਕਟਰ ਕਹਿੰਦਾ ਬਾਰਦਾਨਾ ਨਹੀਂ ਹੈਗਾ ਅਤੇ ਸਫਾਈ ਨਹੀਂ ਹੁੰਦੀ। ਹੁਣ ਤੋਲ ਕੇ ਵੀ ਕਿੱਥੇ ਰੱਖਣਗੇ?
ਠੀਕ ਹੈ, ਕੀ ਗੱਲ ਵੀ ਜਗ੍ਹਾ ਇੱਥੇ ਅਨਾਜ ਮੰਡੀ 'ਚ ਜਗ੍ਹਾ ਥੋੜ੍ਹੀ ਹੈ ਘੱਗੇ 'ਚ?
ਜਗ੍ਹਾ ਤਾਂ ਬਹੁਤ ਆ ਜੀ, ਪਰ ਮਾਲ ਨਹੀਂ ਚੱਕ ਰਹੇ।
ਅੱਛਾ ਜੀ।
ਇੰਸਪੈਕਟਰ ਲਾਰਾ ਲਾ ਦਿੰਦਾ, ਕਹਿੰਦਾ ਹੜਤਾਲ ਚੱਲ ਰਹੀ ਆ।
ਅੱਛਾ।
ਹੁਣ ਇਹ ਗੌਰਮੈਂਟ ਨੂੰ ਚਾਹੀਦਾ ਹੜਤਾਲ ਖਤਮ ਕਰਾਵੇ, ਉਹਨਾਂ ਦੀਆਂ ਮੰਗਾਂ ਮੰਨੇ।
ਠੀਕ ਹੈ, ਫਿਰ ਤੁਸੀਂ ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਵੀ ਫਟਾਫਟ ਹੱਲ ਕਰਿਆ ਜਾਵੇ ਇਹਦਾ ਅਤੇ ਮਾਲ ਚੱਕਿਆ ਜਾਵੇ। ਹੁਣ ਜਿਹੜਾ ਕਟੌਤੀ ਹੋਊਗੀ, ਉਹ ਵੀ ਕਿੱਥੋਂ ਦੇ ਦੇਣਗੇ ਆੜ੍ਹਤੀਏ ਵੀ?
ਠੀਕ ਹੈ ਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਅਜੀਤ ਸਿੰਘ ਹੈ ਜੀ।
ਠੀਕ ਹੈ, ਕਿੱਥੋਂ ਆਏ ਹੋ ਤੁਸੀਂ?
ਘੱਗਾ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਘੱਗੇ ਅਨਾਜ ਮੰਡੀ ਦੇ ਵਿੱਚ ਬੈਠਿਆਂ ਨੂੰ?
ਸਾਨੂੰ ਚਾਰ ਦਿਨ ਹੋ ਗਏ ਜੀ।
ਠੀਕ ਹੈ, ਕੀ ਕਾਰਨ ਨੇ ਤੁਹਾਡੀ ਇਹ ਕਣਕ ਜੋ ਅੱਗੇ ਚੱਕੀ ਨਹੀਂ ਗਈ ਹੈਗੀ?
ਕਾਰਨ ਦਾ ਜੀ ਕਣਕ ਸੁੱਕੀ ਹੈ, ਮੁਕਚਰ ਸਹੀ ਹੈ, ਸਭ ਕੁਝ ਸਹੀ ਹੈ, ਜਗ੍ਹਾ ਦੀ ਦਿੱਕਤ ਹੈ।
ਤੇ ਕੀ ਕਹਿੰਦੇ ਨੇ ਇੱਥੇ ਜਗ੍ਹਾ ਬਾਰੇ ਵੀ ਤੁਹਾਡੀ ਕਣਕ?
ਜਗ੍ਹਾ ਕਹੇ ਤਾਂ ਬਾਰਦਾਨਾ ਨਹੀਂ ਹੈ ਕੋਈ, ਜਿਹੜੇ ਦੀ ਇੱਕ ਦੋ ਦੀ ਜੋਖਣ ਵਾਲੀ ਤੀ ਝਾਰਾ ਲੱਗਿਆ, ਸਫਾਈ ਹੋ ਗਈ, ਉਹਦੇ ਵਾਸਤੇ ਬਾਰਦਾਨਾ ਨਹੀਂ ਆ ਰਿਹਾ।
ਅੱਛਾ।
ਤੇ ਬਾਕੀ ਜੇ ਲੇਬਰ ਹੈ ਜਿਹੜੀ, ਉਹ ਚੱਕੇ ਲਾਉਣ ਲੱਗ ਜਾਂਦੀ ਹੈ, ਉਹਨਾਂ ਕੋਲ ਟਾਈਮ ਨਹੀਂ ਬਚਦਾ, ਬਾਰ ਮਾਲ ਨਹੀਂ ਉੱਠਦਾ। ਸਾਰੀ ਪਰੇਸ਼ਾਨੀ ਗੌਰਮੈਂਟ ਦੀਆਂ ਨਾਕਾਮੀ ਕਰਕੇ ਹੈ ਜੀ।
ਜੋ ਤੁਹਾਡੀ ਕਣਕ ਤੁਸੀਂ ਲੈ ਕੇ ਆਏ, ਕਣਕ ਬਿਲਕੁਲ ਸੁੱਕੀ ਹੈ ਤੁਹਾਡੀ?
ਕਣਕ ਬਿਲਕੁਲ ਸੁੱਕੀ ਹੈ ਜੀ।
ਅੱਛਾ, ਠੀਕ ਹੈ, ਤੁਸੀਂ ਸਰਕਾਰ ਨੂੰ ਫਿਰ ਕੀ ਮੰਗ ਤੁਸੀਂ ਅੱਗੇ ਰੱਖਣਾ ਚਾਹੁੰਦੇ ਹੋ?
ਮੰਗ ਤਾਂ ਜੀ ਇਹਦਾ ਹੱਲ ਹੋਣਾ ਚਾਹੀਦਾ, ਮਾਲ ਉੱਠੇ ਤਾਂ ਜਗ੍ਹਾ ਬਣੇ। ਇਹ ਵੱਡੀ ਐਡੀ ਵੱਡੀ ਮੰਡੀ ਹੈ ਸਾਡੀ, ਕਦੇ ਪਰੇਸ਼ਾਨੀ ਆਈ ਨਹੀਂ ਇਸ ਚੀਜ਼ ਦੀ। ਮਾਲ ਉੱਠਦਾ, ਜੀਰੀ ਇੱਦੂ ਦੁੱਗਣੀ ਹੁੰਦੀ ਹੈ ਵਿਸਤਾਰ ਦੇ ਵਿੱਚ, ਫਿਰ ਵੀ ਕਦੇ ਦਿੱਕਤ ਨਹੀਂ ਆਈ ਤੇ ਹੁਣ ਕਣਕ ਵੇਲੇ ਆ ਰਹੀ ਹੈ।